ਹੁਣ ਆਪਾਂ ਬਲੈਰੋ ਲੈ ਕੇ ਚੱਲੇ ਆ ਆਪਣੇ ਵਾਲੀ। ਇਹ ਨਾ ਸਰਵਿਸ ਤੇ ਗਈ ਹੋਈ ਸੀਗੀ, ਸਰਵਿਸ ਵਗੈਰਾ ਹੋ ਗਈ ਬਲੈਰੋ ਦੀ ਆਪਣੇ ਦੀ, ਤੇ ਇਹ ਆਪਣੇ ਭੂਆ ਦੇ ਮੁੰਡੇ ਦੀ ਬਲੈਰੋ ਆ ਗਈ। ਠੀਕ ਆ ਜੀ। ਉਹ ਆਪਣਾ ਜਿਹੜਾ ਵੀ ਉਹ ਕੰਮ ਕਰਾਉਣਾ ਹੁੰਦਾ, ਉਹ ਇੱਥੇ ਹੀ ਭੇਜਦੇ ਨੇ ਗੱਡੀ ਨੂੰ ਇਹਨਾਂ ਕੋਲ, ਮਿਸ ਭਾਈਆਂ ਕੋਲ। ਤੇ ਹੁਣ ਸਾਡਾ ਗੇੜਾ ਲੱਗੀ ਸੀ ਬਾਜ਼ਾਰ 'ਚ, ਮੈਂ ਕਿਹਾ ਚੱਲ ਚੱਲ ਕੇ ਹੁਣ ਨਾਲੇ ਆਪਾਂ ਗੱਡੀ ਚੱਕ ਲਿਆਉਂਦੇ ਉੱਥੋਂ। ਤੇ ਗੱਡੀ ਲਿਆਏ, ਚਲਾਈ ਚਲੂਈ ਪੂਰੀ, ਹੁਣ ਨਜ਼ਾਰੇ ਵਾਲੇ ਸਮੂਥ ਆ ਗਈ। ਮਾੜਾ ਮੋਟਾ ਹਲਕਾ ਫੁਲਕਾ ਕੰਮ ਜੇ ਹੋਣ ਵਾਲੇ ਸੀਗੇ, ਉਹ ਹੋ ਗਏ, ਤੇ ਇੱਕ ਜ਼ਰੂਰੀ ਸਮਾਨ ਲੈਣਾ ਸੀਗਾ, ਉਹ ਲੈ ਲਿਆ ਆਪਾਂ ਬਾਜ਼ਾਰ 'ਚੋਂ। ਤੇ ਹੁਣ ਆਪਾਂ ਪਹੁੰਚ ਗਏ ਆ ਆਪਾਂ ਮੰਡੀ ਕੋਲ। ਇੱਧਰਲੀ ਸਾਈਡ ਮੰਡੀ ਆ ਜਾਂਦੀ ਆ, ਰਿਲਾਇੰਸ ਮਾਲ ਆ ਜਾਂਦਾ ਗਾ। ਆਪਾਂ ਸਿੱਧਾ ਚੱਲੇ ਆਪਣੀ ਸ਼ਾਪ ਤੇ। ਮੈਂ ਪਹਿਲਾਂ ਵੀ ਕਹਿੰਦਾ ਹੁੰਦਾ ਨਾ, ਇਹ ਜਿਹੜੇ ਹੰਪ ਆ ਮੈਨੂੰ ਇੰਨੇ ਬੁਰੇ ਲੱਗਦਾ, ਇਹਦਾ ਕੋਈ ਲੌਜਿਕ ਨਹੀਂ ਬਣਦਾ ਬਈ ਹੰਪਾਂ ਦਾ। ਠੀਕ ਆ, ਕੋਈ ਬੰਦਾ ਮੇਰੇ ਨਾਲ ਗੱਲ ਕਰੇ ਚੀਜ਼ ਦੇ ਵਿੱਚ, ਕਈ ਬੰਦੇ ਕਹਿ ਜਾਂਦੇ ਨੇ ਯਾਰ ਵੀ ਹੰਪ ਦਾ ਫਾਇਦਾ। ਬਾਈ ਮੈਨੂੰ ਇੱਕ ਪਰਸੈਂਟ ਫਾਇਦਾ ਦਿਖਾ ਦੇ ਹੰਪ ਦਾ ਹੁੰਦਾ ਕੀ ਹੈਗਾ। ਬਾਈ ਲੋਕੀ ਪਾਗਲ ਕੋਈ ਨਹੀਂ ਹੁੰਦਾ ਜਿਹੜਾ ਗੱਡੀ ਤੇਜ਼ ਚਲਾਊ। ਮੇਰੀ ਗੱਲ ਸੁਣ ਲਓ, ਅਗਲਾ ਕਹਿੰਦਾ ਗੱਡੀ ਹੌਲੀ ਹੋ ਜਾਂਦੀ ਆ। ਉਹ ਬਾਈ ਗੱਡੀ ਊਂ ਵੀ ਇੱਥੇ ਹੌਲੀ ਰਹੂਗੀ, ਕਿੰਨਾ ਜਾਮ ਆ ਇੱਥੇ, ਕੌਣ ਤੇਜ਼ ਭਜਾਊਗਾ? ਇਹ ਸਮਾਂ ਦੀ ਬਣਦਾ ਹੁੰਦਾ ਉਹ ਥਾਂ ਤੇ ਜਿੱਥੇ ਹਾਂ ਬਾਹਲਾ ਜ਼ਰੂਰੀ ਆ, ਕੋਈ ਜਵਾਕਾਂ ਦਾ ਸਕੂਲ ਆ, ਕੋਈ ਫਲਾਨਾ। ਇੱਕ ਆਹ ਹੰਪ ਆ ਗਿਆ, ਲੈ ਲੈ ਦੱਸ। ਉਹ ਭਰਾਵਾ ਮੋੜ ਆਗਾ, ਮੋੜ ਤੇ ਕਿਹੜਾ ਇੱਥੇ ਡ੍ਰਿਫਟ ਮਾਰਦਾ ਹੁੰਦਾਗਾ। ਹੁਣ ਬਲੌਗ ਬਣਾਉਣ ਲੱਗੇ ਹੋਏ ਆਂਗੇ ਤੇ ਵੀਡੀਓ, ਸੌਰੀ ਸ਼ਾਰਟਸ ਵੀਡੀਓ ਬਣਾ ਰਹੇ ਆਂਗੇ। ਕਲਾਸਿਕ ਬੁਲਟ ਹੈਗਾ, ਅਠਾਰਾਂ ਮਾਡਲ ਆ, ਸਾਰਾ ਓਰੀਜਨਲ ਚੱਲਿਆ ਵੀ ਸੋਲਾਂ ਹਜ਼ਾਰ ਹੀ ਹੈਗਾ। ਠੀਕ ਹੈ ਜੀ। ਇਹ ਆਪਣੀ ਲੋਕੇਸ਼ਨ, ਆਪਾਂ ਇੱਥੇ ਆ ਕੇ ਵੀਡੀਓ ਬਣਾਉਂਦੇ ਹੁੰਦੇ ਕਈ ਵਾਰ। ਚਲੋ ਤੁਹਾਨੂੰ ਇੱਕ ਨੈਕਸਟ ਬਲੌਗ ਹੋਰ ਦਿਖਾਉਂਦੇ ਆਂਗੇ ਇਹਦੇ ਵਿੱਚ। ਹੁਣ ਤੁਹਾਨੂੰ ਦਿਖਾ ਦਿੰਨੇ ਆ ਜੀ, ਸਪਲੈਂਡਰ ਲੈ ਕੇ ਆਏ ਆ ਆਪਾਂ, ਇਹਦੀ ਸ਼ਾਰਟਸ ਵੀਡੀਓ ਬਣਾ ਰਹੇ ਸੀਗੇ ਹੁਣ। ਇਹ ਨਾ ਆਪਣੇ ਦੋਸਤ ਦਾ ਮੋਟਰਸਾਈਕਲ ਆਪਾਂ ਸੇਲ ਆਊਟ ਕਰਨਾਗਾ ਹੁਣ। ਇੱਕ ਤਾਂ ਹੈਗਾ ਇਹ ਬਰਨਾਲੇ ਦਾ ਲੋਕਲ ਨੰਬਰ ਆ, ਉਸੇ ਬਾਈ ਨੇ ਆਪਣੇ ਨਵਾਂ ਕਢਾਇਆ ਸੀ, ਦੋ ਹਜ਼ਾਰ ਪੰਜ ਮਾਡਲ ਹੈਗਾ, ਬਿਲਕੁਲ ਸਾਰਾ ਓਰੀਜਨਲ ਹੈਗਾ, ਬਿਲਕੁਲ ਸਾਫ ਸੁਥਰਾ। ਉਹ ਵੈਸੇ ਜਿਹੜਾ ਵੀ ਸਾਧਨ ਰੱਖਦਾ ਘਰੇ ਆਪਦਾ ਸਮਾਈ ਨਾਲ ਹੀ ਰੱਖਦਾ ਗਾ। ਤੇ ਸਰਕਾਰੀ ਪਲੇਟਾਂ ਵਗੈਰਾ ਤੁਸੀਂ ਦੇਖ ਲਓ, ਸਾਰਾ ਕੁਝ ਲੱਗਿਆ ਹੋਇਆ ਇਹਦੇ ਤੇ। ਇਹਦੀ ਆਪਾਂ ਜਿਹੜੀ ਸ਼ਾਰਟਸ ਆ ਗਏ, ਸ਼ਾਰਟਸ ਤੁਸੀਂ ਉੱਤੇ ਚੈੱਕ ਕਰ ਲਿਓ ਆਪਣੇ। ਇੱਕ ਤਾਂ singh auto deal ਆ ਜਿਹੜਾ ਆਪਣਾ ਇਹ ਪੇਜ ਆ, ਇਹ ਤੇ ਪੇਜ ਤੇ ਤੇ ਆਪਣਾ YouTube ਤੇ ਵੀ ਆਪਾਂ ਵੈਸੇ ਪਾ ਹੀ ਰਹੇ ਹਾਂ ਤਕਰੀਬਨ, ਤਾਂ ਉੱਥੇ ਵੀ ਆਪਾਂ ਇਹਦੇ ਸ਼ਾਰਟਸ ਪਾ ਦਾਂਗੇ। ਤੇ ਤੁਹਾਨੂੰ ਦਿਖਾ ਦਿੰਦਾ ਹੈਗਾ, ਜਮਾ ਓਕੇ ਦੀ ਰਿਪੋਰਟ ਆ ਜੀ। ਤੇ ਬਾਈ ਬਣੇ ਨਾ ਇੱਕ ਤਾਂ ਤੁਹਾਨੂੰ ਮੈਂ ਹੋਰ ਥੋੜੀ ਗੱਲ ਦੱਸ ਦਿੰਦਾ ਗਾ, ਜਿਹੜੇ ਨਾ ਜੇ ਤੁਸੀਂ ਫੋਨ ਕਰਦੇ ਨੇ ਸਾਡੇ ਭਰਾ ਜਿਹੜੇ ਬੁਲਟਾਂ ਲਈ ਜਾਂ ਹੋਰ ਕਿਸੇ ਮੋਟਰਸਾਈਕਲ ਲਈ, ਤਾਂ ਮੇਰੇ ਵੀਰਾਂ ਨੂੰ ਇਹੀ ਬੇਨਤੀ ਕਰਦੇ ਆਂਗੇ ਵੀ ਤੁਸੀਂ ਪੰਜਾਬ ਵਾਲੇ ਕਾਲ ਕਰਿਆ ਕਰੋ। ਜੇ ਮੇਰੇ ਵੀਰੇ ਭਰਾ ਨਾ ਯਾਰ ਬਹੁਤ ਦੂਰੋਂ ਕੋਈ ਹੁਣ ਕੋਈ ਹਰਿਆਣੇ ਤੋਂ, ਕੋਈ ਰਾਜਸਥਾਨ ਤੋਂ, ਕਈ ਥਾਵਾਂ ਕਾਲ ਕਰਦੇ। ਦੇਖੋ ਨਾ ਤਾਂ ਤੁਸੀਂ ਐਡੀ ਦੂਰ ਲੈਣ ਆ ਸਕਦੇ ਹੋ, ਨਾ ਉਹਦੇ ਤੇ ਕੋਈ ਲੋਨ ਫੈਸਿਲਿਟੀ ਹੋਣੀ ਹੈ, ਨਾ ਤੁਹਾਡੇ ਨਾਮ ਆਉਣਾਗਾ। ਤਾਂ ਇਸ ਕਰਕੇ ਦੇਖੋ ਕਈ ਵੀਰ ਸਾਨੂੰ ਕਾਲ ਕਰਦੇ, ਅਸੀਂ ਰੋਜ਼ ਸਮਝਾਉਂਦੇ ਆ ਵੀ ਬਾਈ ਬਣੇ ਤਾਂ ਕਾਲ ਨਾ ਕਰੋ। ਦੇਖੋ ਤੁਹਾਡਾ ਵੀ ਟਾਈਮ ਖਰਾਬ ਹੁੰਦਾ, ਸਾਡਾ ਵੀ। ਕਈ ਵਿੱਚ ਸਵਾਦ ਲੈਣ ਵਾਲੇ ਹੁੰਦੇ ਨੇਗੇ, ਫੋਨ ਲਾਉਣਗੇ, ਮਾਡਲ ਪੁੱਛਣਗੇ, ਫੋਨ ਕੱਟ ਦੇਣਗੇ। ਤੇ ਬਾਈ ਯਾਰ ਲੈਣਾ ਹੀ ਨਹੀਂ ਹੈਗਾ, ਫਿਰ ਕਾਹਨੂੰ ਉਹ ਕਰਦੇ ਹੁੰਦੇ ਕੰਮ। ਤੁਹਾਡੇ ਕਰਕੇ ਬਾਕੀ ਲੋਕਾਂ ਦਾ ਫੋਨ ਚੱਕਣਾ ਵੀ ਸਾਨੂੰ ਔਖਾ ਲੱਗਦਾ। ਠੀਕ ਹੈ ਜੀ। ਜਿਹੜੇ ਮੇਰੇ ਭਰਾ ਐਂ ਸੋਚਦੇ ਨੇ ਵੀ ਅਸੀਂ ਫੋਨ ਲਾ ਕੇ ਬਸ ਇਕੱਲਾ ਰੇਟ ਪੁੱਛਣਾ, ਤੁਹਾਨੂੰ ਐ ਨਹੀਂ ਪਤਾ ਹੈਗਾ ਤੁਹਾਡੇ ਇੱਕ ਫੋਨ ਨਾਲ ਅਸੀਂ ਮੁੜ ਕੇ ਚਾਰ ਫੋਨ ਹੋਰ ਨਹੀਂ ਚੱਕਦੇ ਹੈਗੇ ਵੀ ਯਾਰ ਹਰੇਕ ਦਾ ਟਾਈਮ ਪਾਸ ਕਰੀ ਜਾਂਦਾ। ਸੌ ਦੇ ਵਿੱਚੋਂ ਜੇ ਪੰਜ ਬੰਦੇ ਲੈਣ ਵਾਲੇ ਹੁੰਦੇ ਵਿਚਾਰੇ, ਉਹ ਵੀ ਦੁਖੀ ਹੁੰਦੇ ਨੇ ਬਾਈ ਸਾਡਾ ਫੋਨ ਨਹੀਂ ਲੱਗਦਾ ਜਾਂ ਬਿਜ਼ੀ ਆਈ ਜਾਂਦੇ ਰਹਿੰਦਾ ਹੈਗਾ। ਠੀਕ ਹੈ ਜੀ। ਤੇ ਤੁਹਾਨੂੰ ਹੁਣ ਇਸ ਤੋਂ ਬਾਅਦ ਲੈ ਕੇ ਚੱਲਦੇ ਆਪਾਂ ਮਾਰਕੀਟ ਦੇ ਵਿੱਚ। ਅਸੀਂ ਨਾ ਬਾਜ਼ਾਰ ਚੱਲੇ ਆਂਗੇ ਹੁਣ, ਇਸ ਤੋਂ ਬਾਅਦ ਥੋੜੀ ਸ਼ਾਪਿੰਗ ਕਰਨੀ ਸੀ। ਪਹਿਲਾਂ ਆਪਾਂ ਨਵਾਂ ਕੁੜਤਾ ਪਜਾਮਾ ਸਮਾਇਆ ਹੈਗਾ, ਤੁਹਾਨੂੰ ਕੱਲ੍ਹ ਨੂੰ ਕੱਲ੍ਹ ਨੂੰ ਤਾਂ ਹਾਂ ਹੋ ਸਕਦਾ ਤਕਰੀਬਨ ਕੱਲ੍ਹ ਨੂੰ ਹੀ ਤੁਹਾਨੂੰ ਦਿਖਾ ਦਾਂਗੇ ਪਾ ਕੇ ਨੈਕਸਟ ਬਲੌਗ 'ਚ। ਜੇ ਇਸੇ ਬਲੌਗ ਦੇ ਵਿੱਚ ਆ ਗਿਆ ਤੁਹਾਨੂੰ ਦਿਖਾਵਾਂਗੇ। ਆਪਾਂ ਕੁੜਤਾ ਪਜਾਮਾ ਸਮਾਇਆ ਨਵਾਂ ਤੇ ਅੱਜ ਜੁੱਤੀ ਜਾਤੀ ਲੈਣ ਚੱਲੇ ਆਂਗੇ।
ਹੁਣ ਜੀ ਸਵੇਰੇ ਸਵੇਰੇ ਉੱਠ ਕੇ ਬਿਨਾਂ ਨਹਾਤੇ ਧੋਤੇ ਹੁਣ ਚੱਲੇ ਹਾਂ ਆਪਾਂ ਆਪਣੀ i twenty ਤੇ ਫੁੱਲ ਲਵਾਉਣ। ਠੀਕ ਹੈ ਜੀ, ਤੇ ਤੁਹਾਨੂੰ ਸਪੈਸ਼ਲੀ ਤੁਹਾਨੂੰ ਦੱਸ ਦਾਂਗੇ ਵੀ ਅੱਜ ਕੀ ਪ੍ਰੋਗਰਾਮ ਹੈਗਾ, Vlog ਦੇ ਵਿੱਚ ਦੇਖ ਲਿਓ। ਹੁਣ ਮੈਂ ਸਵੇਰੇ ਸਵੇਰੇ ਨਿਕਲਿਆਗਾ, ਹਜੇ ਤਾਂ ਸੂਰਜ ਚੰਗੀ ਤਰ੍ਹਾਂ ਚੜ੍ਹ ਰਿਹਾ ਹੈਗਾ। ਹਜੇ ਮੈਂ ਚੱਲਿਆ ਯਾਰ ਦੋਸਤ ਕੋਲ, ਉਹਦੇ ਕੋਲ ਆਪਾਂ ਫੁੱਲ ਵਗੈਰਾ ਲਵਾਉਣੇ ਆ ਗੱਡੀ ਦੇ। ਤੇ ਹੁਣ ਆਪਣੀ ਦੂਸਰੀ Scorpio ਵੀ ਲੈ ਕੇ ਆ ਰਿਹਾ ਮੁੰਡਾ, ਤੇ ਬਲੈਰੋ ਦੇ ਆਪਾਂ ਕੱਲ੍ਹ ਉਹ ਲਵਾਤੇ ਸੀ, ਚੁੰਨੀ ਵਗੈਰਾ ਜੀ ਲਵਾਉਂਦੇ ਹੁੰਦੇ ਨੇਗੇ। ਅੱਜ ਥੋੜਾ ਸ਼ਗਨਾਂ ਦਾ ਦਿਨ ਹੈਗਾ, ਉੱਧਰ ਚੱਲੇ ਆਂਗੇ, ਤੁਹਾਨੂੰ ਦਿਖਾਵਾਂਗੇ ਕੀ ਪ੍ਰੋਗਰਾਮ ਆ, ਕਿਹਦੇ ਸ਼ਗਨ ਆ, ਕੀ ਗੱਲਬਾਤ ਹੈਗੀ। ਠੀਕ ਹੈ ਜੀ, ਤੇ ਹੁਣ ਬਸ ਮੰਨ ਕੇ ਚੱਲੋ ਮੈਂ ਧਨੌਲਾ ਰੋਡ ਚੱਲ ਰਿਹਾ ਹੈਗਾ। ਕੇਰਾਂ ਪਹਿਲਾਂ ਅੱਜ ਤੇਲ ਭਰਵਾ ਲਈਏ, ਉਹ ਕਾਫੀ ਦਿਨ ਹੋ ਗਏ ਤਾਂ ਕੱਢੀ ਨਹੀਂ, ਬਸ ਮੈਂ ਮੰਨ ਕੇ ਚਲੋ ਉਹਦਾ ਹਫ਼ਤੇ ਤੋਂ ਵੀ ਉੱਪਰ ਹੋ ਗਿਆ ਗੱਡੀ ਨੂੰ ਚਲਾ ਹੀ ਨਹੀਂ ਰਹੇ, ਦੂਜੀ ਚਲਾ ਰਹੇ ਸੀ। ਆ ਜਾਂਦਾ ਰਸਤਾ ਸ਼ਾਰਟਕਟ, ਇੱਧਰ ਦੀ ਚੱਲਦੇ ਆ ਖੇਤਾਂ ਵਿੱਚ ਦੀ, ਜਲਦੀ ਪਹੁੰਚਾਂਗੇ ਥੋੜਾ ਜਿਹਾ। ਹੁਣ ਪਹਿਲਾਂ ਜੇ ਤੇਲ ਭਰਵਾਉਂਦੇ ਆ, ਫੇਰ ਚੱਲਦੇ ਆ ਫਿਰ ਬਾਈ ਕੋਲ। ਬਾਈ ਦਾ ਕੰਮ ਹੀ ਇਹਦਾ ਹੈਗਾ ਟੈਟੂਆਂ ਦਾ ਕੰਮ ਆ, ਵਿੱਚ ਪਹਿਲਾਂ ਸ਼ੁਰੂ ਤੋਂ ਕੰਮ ਕਰਦਾ ਸੀ ਬਾਈ ਗੱਡੀ ਸਜਾਉਣ ਦਾ, ਤੇ ਉਹਨੇ ਕੰਮ ਪਰ ਛੱਡਿਆ ਨਹੀਂ ਆਪਦਾ, ਵਿੱਚ ਹੀ ਟੈਟੂ ਦਾ ਕੰਮ ਕਰਦਾ, ਵਿੱਚ ਹੀ ਉਹ ਦੋਨੇ ਕੰਮ ਇਕੱਠੇ ਹੀ ਆ ਉਹਦੇ। ਉਹਦੇ ਕੋਲ ਹੀ ਚੱਲੇ ਆ ਹੁਣ, ਤੁਹਾਨੂੰ ਦਿਖਾ ਦਾਂਗੇ। ਓਹੋ, ਇੱਕ ਨਾ ਇਹਦੇ ਪਿੱਛੇ ਗੱਤਾ ਨਹੀਂ ਲੱਗਿਆ ਹੈਗਾ ਡੱਗੀ 'ਚ, ਟੂਲ ਪਏ ਆਗੇ ਜਿਹੜੇ ਆਪਣਾ ਚਾਬੀ ਪਾਣੇ ਵਗੈਰਾ ਸਾਰਾ ਕੁਝ ਵਿੱਚ ਪਿਆ ਹੈਗਾ ਇਹਦਾ, ਤੇ ਉਹ ਮੰਨ ਕੇ ਚਲੋ ਖੜਕੀ ਜਾਂਦਾ ਹੈਗਾ ਵਾਰ-ਵਾਰ, ਬੁਰਾ ਬਹੁਤ ਲੱਗਦਾ ਮੈਨੂੰ। ਦੇਖਦੇ ਉਹਨੂੰ ਕਿਸੇ ਚੀਜ਼ ਦੇ ਵਿੱਚ ਪਾ ਕੇ ਰੱਖਦੇ ਆਂਗੇ। ਲਓ ਜੀ, ਆਹ ਕਰਤੀ ਗੱਡੀ ਤਿਆਰ। ਮੈਂ ਤੈਨੂੰ ਆਖਿਆ ਸੀ ਨਾ ਗੱਡੀ ਤਿਆਰ ਕਰਾਂਗੇ, ਇੱਕ ਤਾਂ ਆਹ ਕਰਤੀ ਤਿਆਰ, ਇੱਕ Scorpio, ਇਹਦੇ 'ਚ ਮੁੰਡੇ ਨੂੰ ਲੈ ਕੇ ਜਾਣਾ। ਹੁਣ ਐ ਨਾ ਸੋਚੀ ਜਾਈਓ ਵੀ ਇਹ ਵਿਆਹ ਨੂੰ ਤਿਆਰ ਕੀਤੀਆਂ ਨੇ ਗੱਡੀਆਂ, ਵਿਆਹ ਨਹੀਂ, ਸਾਡੇ ਮੁੰਡੇ ਦਾ ਸ਼ਗਨ ਹੈਗਾ, ਸ਼ਗਨ ਤੇ ਚੱਲਿਆ। ਇੱਕ ਫਿਰ ਉਹ ਸਵਿਫਟ ਜਾਊਗੀ ਨਾਲ। ਆਹ ਦੇਖੋ ਆਉਂਦੇ ਹਿਸਾਬ 'ਚ ਇੱਧਰ ਚਿੱਟਾ ਕੁੜਤਾ ਪਜਾਮਾ, ਇੱਧਰ ਵੀ ਫਿਰ ਤਿਆਰੀ ਫੁੱਲ ਆ ਗਈ। ਗੱਡੀਆਂ ਦੋ ਤਿਆਰ ਕਰਤੀਆਂ ਬਸ ਦੋਨੇ, ਹੁਣ ਅਸੀਂ ਚੱਲੇ ਆਂਗੇ। ਅਸੀਂ ਲੋਕੇਸ਼ਨ ਤੁਹਾਨੂੰ ਉੱਥੇ ਜਾ ਕੇ ਦੱਸ ਦਾਂਗੇ ਵੀ ਕਿੱਥੇ ਫਿਰਦੇ ਆਂਗੇ।
ਸਾਡੇ ਕੋਠਿਆਂ 'ਚ ਕੁੜੀਆਂ ਕੁਆਰੀਆਂ ਕੁੜੀ।
ਹਾਂਜੀ, ਮੈਂ ਮਾਈਕ ਲਿਆਉਣਾ ਭੁੱਲ ਗਿਆ ਜੀ, ਕਿਉਂਕਿ ਹੁਣ ਆਪਾਂ ਚੱਲੇ ਆਂਗੇ ਆਪਣੇ ਬਾਈ ਦਾ ਜਿਹੜਾ ਸ਼ਗਨ ਆ ਮੁੰਡਾ, ਸ਼ਗਨ ਵਾਲਾ ਮੁੰਡਾ ਮੂਹਰੇ ਬੈਠਾ ਹੈਗਾ, ਤੇ ਉੱਥੇ ਚੱਲੇ ਆਂਗੇ। ਮਾਈਕ ਮੈਂ ਲੈ ਕੇ ਨਹੀਂ ਆ, ਜੇ ਤੁਹਾਨੂੰ ਆਵਾਜ਼ ਆ ਕਈ ਵਾਰ ਹਵਾ ਵਗੈਰਾ ਆਵੇ ਨਾ, ਉਹਦੇ ਲਈ ਮਾਫੀ ਚਾਹੁੰਦੇ ਆ ਪਹਿਲਾਂ ਹੀ। ਆਹ ਦੇਖੋ ਜੀ, ਇੱਕ Scorpio ਆਪਣੀ ਰੈਡੀ ਹੋ ਗਈ, ਇਹ ਲੈ ਕੇ ਚੱਲੇ ਆ, ਦੇਖ ਲਓ। ਉਸ ਤੋਂ ਬਾਅਦ ਆਹ ਲਾਏ ਚੈੱਕ ਕਰੋ, ਲਾਏ ਕਿਵੇਂ ਲੱਗੇ ਤੁਹਾਨੂੰ। ਆਹ i twenty ਹੋ ਗਈ, ਠੀਕ ਹੈ ਜੀ। ਆਹ ਬਲੈਰੋ ਹੋ ਗਈ, ਬਲੈਰੋ ਦੇ ਲਾਏ ਚੈੱਕ ਕਰਿਓ। ਆਹ i twenty ਦੇ ਲਾਏ ਤੇ ਬਲੈਰੋ ਦੇ ਲਾਏ ਸੇਮ ਆ ਗਏ ਆਪਣੇ ਜਮਾਂ। ਤੇ ਉਹ ਦੋ ਤੁਹਾਨੂੰ ਦਿਖਾਉਂਦੇ ਆ, ਦੋ ਗਰੀਬ ਗੁਰਬੇ ਵਿਚਾਰੇ ਅੱਕੇ ਮਣ ਦੇ ਐਂ ਬੈਠੇ ਆ, ਇਹਨਾਂ ਦੇ ਬੋਰਨਟ ਤੇ ਮਾਰ ਮੁੱਕੀ, ਐ ਮਾਰੇ ਇਹਨਾਂ ਦੇ ਮੁੱਕੀ। ਕੈਸਾ ਮਹਿਸੂਸ ਕਰ ਰਹੇ ਹੋ?
ਬਹੁਤ ਵਧੀਆ, ਬਹੁਤ ਵਧੀਆ ਬਾਈ।
ਹਾਂਜੀ ਕਾਲਾ ਜੀ, ਕੈਸੇ ਹੋ? ਦੇਖੋ ਜੀ, ਪੂਰੇ ਹੁਣ ਪੂਰੇ ਜੱਚ ਰਹੇ ਨੇ, ਐਕਟਰ ਲੱਗ ਰਹੇ ਨੇ, ਵਾਲ ਖੜੇ ਨੇ ਤੇ ਐਨਕਾਂ ਲੱਗੀਆਂ ਹੋਈਆਂ ਤੇ ਚੀਟੇ ਕੁੜਤੇ ਪਜਾਮੇ। ਦੇਖੋ ਜੀ, ਤੁਸੀਂ ਕਹੋਗੇ ਸ਼ਗਨ ਤੇ ਚੱਲੇ ਹੋ ਕਿ ਤਾਂ ਮੇਰੇ ਸਾਲੇ ਕਿਤੇ ਹੋਰ ਚੱਲੇ ਹੋ। ਤੇ ਬੋਲੋ ਸਤਿ ਸ਼੍ਰੀ ਅਕਾਲ। ਉਹ ਬਣਾਤਾ ਸੀ ਉਹ ਮੋਬਾਈਲ, ਹੋ ਗਈ ਸੀ ਲੜਾਈ ਵੱਟ ਤੇ ਪਈ ਆ ਤਾਂ। ਦੇਖੋ ਜੀ, ਇਹ ਉਹੀ ਗੱਡੀ ਆ, ਨਵੀਂ ਨਵੇਲੀ ਗੱਡੀ ਤੇ ਨਵੇਂ ਨਵੇਲੇ ਬੰਦੇ। ਇਹ ਮੇਰਾ ਸਾਲਾ।
ਉਹ ਜੀ ਸ਼ਗਨਾਂ ਦਾ ਟਾਈਮ ਲੰਘ ਗਿਆ ਆਪਣੇ ਮਿੱਤਰ ਨੂੰ, ਜਿਹੜਾ ਆਪਣਾ ਭਰਾ ਹੈਗਾ ਖਾਦੀ, ਤੇ ਉਹਦਾ ਆਪਾਂ ਹੁਣ ਸ਼ਗਨ ਵਗੈਰਾ ਸਾਰਾ ਕੁਝ ਹੋ ਗਿਆ, ਨਿਬੜ ਗਿਆ ਕੰਮ।
ਮੰਗਣਾ ਹੋ ਗਿਆ ਹੁਣ
ਤੇ ਹਜੇ ਵੀ ਅਸੀਂ ਪੈ ਉਹਦੇ ਆਹ ਦੇਖੋ ਜੀ ਰੈਸਟੋਰੈਂਟ ਦੇ ਬਾਹਰ ਕੋ ਦੇਖ ਲਿਆ ਹੁਣ ਅਸੀਂ ਤਿੰਨੇ ਜਾਣਿਆਂ ਨੇ ਸਾਰਾ ਕੁਝ ਦੇਖ ਲਿਆ, ਹੁਣ ਇਹਦੀ ਵਾਰੀ ਐ ਇਦੋਂ ਬਾਅਦ।
ਇੱਕ ਤੁਹਾਨੂੰ ਵੀਡੀਓ ਦਿਖਾ।
ਕਿਉਂ ਜੀ?
ਬਿਲਕੁਲ ਬਿਲਕੁਲ।
ਹਾਂ, ਹੁਣ ਅਸੀਂ ਬਾਹਰ ਬੈਠੇ ਆ, ਇਹ ਫੋਟੋ ਸ਼ੂਟ ਕਰਾਉਣ ਗਏ ਆਗੇ।
ਅੱਜ ਮੁੰਡਾ ਉਹ ਇੰਨਾ ਜਾਣੀ ਕਿ ਖੁਸ਼ ਸੀਗਾ, ਉਹਨੂੰ ਮੱਲੋਂ ਮੱਲੀ ਹਾਸੀ ਆ ਰਹੀ ਸੀ।
ਹਾਂ, ਹਾਸੀ ਹੱਸ ਰਿਹਾ ਸੀ, ਹੱਸ ਰਿਹਾ ਸੀ।
ਉਹਦੇ ਜਜ਼ਬਾਤਾਂ ਤੇ ਉਹਦੇ ਜਜ਼ਬਾਤਾਂ ਦੇ ਉੱਤੇ ਕਾਬੂ ਨਹੀਂ ਪਿਆ। ਉਹ ਬੰਦਾ ਦੋ ਘੰਟੇ ਇਕੱਲਾ ਹੀ ਨੱਚਿਆ ਤੇ ਨੱਚਣੋਂ ਹਟਿਆ ਨਹੀਂ, ਇੰਨਾ ਜ਼ਿਆਦਾ ਖੁਸ਼ ਸੀਗਾ।
ਹਾਂ ਹਾਂ, ਆਪਾਂ ਤਾਂ ਹੀ ਨੱਚੇ, ਆਪਣੀ ਵਾਰੀ ਨਹੀਂ ਆਈ ਯਾਰ, ਬਹੁਤ ਘੱਟ ਨੱਚਿਆ।
ਨਾ ਆਪਾਂ ਬਹੁਤ ਘੱਟ ਨੱਚਿਆਂਗੇ, ਵੱਡੀ ਵਾਰੀ ਆਈ ਸੀ, ਆਪਾਂ ਬਹੁਤ ਘੱਟ ਨੱਚਿਆ। ਉਹ ਬਾਈ ਇੰਨਾ ਜ਼ਿਆਦਾ ਖੁਸ਼ ਸੀਗਾ। ਚੱਲ ਆਪਾਂ ਤਾਂ ਕਹਿੰਦੇ ਰੱਬ ਕਰਕੇ ਸਦਾ ਖੁਸ਼ ਹੀ ਰਹੇ ਹੋ।
ਹਾਂ,
ਤੇ ਬਾਕੀ ਆ ਸਾਡਾ ਭਰਾ ਕਾਲਾ ਬਿੱਲੇ ਤੋਂ, ਇਹਦੇ ਨਾਲ ਕਰਦੇ ਆ ਗੱਲਬਾਤ।
ਕਾਲਾ ਬੀਲੇ ਦਾ ਭਲਵਾਨ ਸਾਹਿਬ ਸਾਡੇ।
ਇਹ ਇਹਦਾ ਜੱਜ ਦੀ ਭੂਆ ਦਾ ਮੁੰਡਾ ਗਾ, ਤੇ ਇਹਨੂੰ ਪੁੱਛਦੇ ਆ ਵੀ ਕਿਵੇਂ ਤੁਹਾਨੂੰ ਕਿਹੋ ਜਿਹਾ ਫੀਲ ਹੋ ਰਿਹਾ।
ਹਾਂ, ਕਿਵੇਂ ਲੱਗਿਆ ਜੀ?
ਬਾਈ ਜੀ ਬਹੁਤ ਵਧੀਆ ਜੋੜੀ ਸੀ, ਬਹੁਤ ਹੀ ਮਨੋਰੰਜਨ ਆਪਣਾ ਖੁਸ਼ ਹੋਇਆ।
ਹਾਂ, ਵੇ ਨੱਚ ਟੱਪ।
ਇਹ ਪੂਲਿੰਗ ਬਾਰੇ ਦੱਸ, ਪੂਲ ਬਾਰੇ, ਇਹ ਜਿਹੜੇ ਬੋਟਾਂ ਦੇ ਵਿੱਚ ਪੂਲ ਆ।
ਪੂਲ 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 ਕਿਵੇਂ ਲੱਗਿਆ ਤੁਹਾਨੂੰ ਅੰਦਰ ਨਹਾਉਣ ਵਾਲਾ ਪੂਲ?
ਜਿਹੜੇ ਇੱਥੇ ਪੂਲਿੰਗ ਸੀ ਉਹ ਬਹੁਤ ਹੀ ਰੋਮਾਂਟਿਕ ਸੀ।
ਹਾਂ, ਰੋਮਾਂਟਿਕ ਸੀ।
ਸਾਨੂੰ ਇੱਧਰ ਮਜ਼ਾ ਘੱਟ ਆਇਆ, ਪੂਲਿੰਗ ਵੱਲ ਜ਼ਿਆਦਾ ਆਇਆ।
ਆ ਗੱਲ ਛੂ ਗਈ, ਗੱਲ ਛੂ ਗਈ ਜੱਟਾ, ਛੂ ਗਈ ਗੱਲ।